ਜਾਏ ਸੁੱਤਾ ਪ੍ਰਵਾਸ ਵਿੱਚ ਗੋਡੇ ਉੱਪਰ ਚਰਨ ਪਸਾਰੇ ਕ੍ਰਿਸ਼ਨ ਭਗਵਾਨ ਜੀ।
ਪ੍ਰਵਾਸ ਵਿੱਚ
ਹੁਣ ਸੁਰਖਰੂ ਹੋ ਗਿਆ ਭਗਵਾਨ ਕ੍ਰਿਸ਼ਨ, 16 ਕਲਾਂ ਵੀ ਚਲੋ ਗੋਪੀਆਂ ਉੱਧਰ ਬਾਗੀਆਂ, ਸਾਰਾ ਕੁਛ ਸਾਂਭ ਸਮਾਤਾ ਵੀ ਆਪਾਂ ਇੱਥੇ ਜਿਹੜਾ ਇੱਥੇ ਭਜਨ ਕਰਿਆ ਕਰਾਂਗੇ, ਆਨੰਦ ਨਾਲ ਲਿਆ ਕਰਾਂਗੇ। ਚਲੋ ਹੁਣ ਮਤਲਬ ਉਹ ਦਿਨ ਚੜ੍ਹਿਆ,
ਚੜਿਆ
ਇੱਕ ਸ਼ਿਕਾਰੀ ਬੱਧਕ
ਬੰਦਕ
ਹਿਰਨ ਲੱਭਦਾ, ਸ਼ਿਕਾਰ ਲੱਭਦਾ, ਕੋਈ ਸ਼ਿਕਾਰ ਮਿਲ ਜੇ, ਲੱਭਦਾ ਲੱਭਦਾ ਤੁਰਦਾ ਫਿਰਦਾ ਹੈ।
ਲੱਭਦਾ, ਕੋਈ ਚਾਰ ਮਿਲੇ
ਸਾਹਮਣੇ ਕੀ ਨਿਗਾਹ ਮਾਰੀ ਕਿ ਭਗਵਾਨ ਕ੍ਰਿਸ਼ਨ ਦੇ ਚਰਨਾਂ ਦੇ ਵਿੱਚ ਪਦਮ ਸੀ। ਉਹ ਪਦਮ ਸੀ ਜਿਹੜਾ ਬੜਾ ਚਮਕਦਾ ਸੀ, ਇਉਂ ਜਿਵੇਂ ਮਿਰਗ ਦੀ ਅੱਖ ਹੋਵੇ।
ਜਿਹੜਾ ਬੜਾ ਚਮਕਦਾ
ਉਹਨੇ ਦੇਖਿਆ ਵੀ ਉਹ ਦਰਖਤ ਹੇਠਾਂ ਛਾਂ ਜੀ ਪੈਂਦੀ ਹੈ, ਬਾਹਲਾ ਤਾਂ ਕੁਛ ਦਿਸਦਾ ਨਹੀਂ, ਪਰ ਇਉਂ ਲੱਗਦਾ ਜਿਵੇਂ ਮਿਰਗ ਮੇਰੇ ਕਨੀ ਦੇਖ ਰਿਹਾ ਹੋਵੇ। ਬੋਲੋ ਸਤਨਾਮ। ਉਹਨੇ ਚਾੜਿਆ ਨਾ ਤੀਰ। ਇੱਕ ਗੁਰਬਾਣੀ ਵਿੱਚ ਪੰਕਤੀ ਆਈ ਹੈ, ਦੁਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ।
ਨਾਮ ਦਿਓ
ਜਾਦਵਾਂ ਨੂੰ ਸਰਾਪ ਦਿੱਤਾ ਸੀ ਦੁਰਵਾਸਾ ਰਿਖੀ ਨੇ ਕਿ ਇਹਦੇ ਪੇਟੋਂ ਉਹ ਜੰਮੂਗਾ ਜਿਹੜਾ ਤੁਹਾਡੀ ਕੁਲ ਦਾ ਨਾਸ ਕਰੂਗਾ। ਤਾਂਹੀਓ ਕਹਿੰਦੇ ਹੁੰਦੇ ਆ ਵੀ ਉਹ ਬਚੋ ਇਹ ਸੰਤਾਂ ਨੂੰ ਝੇੜ ਨਾ ਕਰਿਆ ਕਰੋ। ਸੰਤਨ ਕੀਤੀ ਮਸ਼ਕਰੀ ਕੁਲ ਡੋਬਣ ਕੀ। ਰੱਬ ਦੇ ਪਿਆਰਿਆਂ ਨੂੰ ਕਦੇ ਵੀ ਮਾੜਾ ਤਾਂ ਜੇ ਚੰਗਾ ਨਹੀਂ ਨਾ ਕਹਿ ਸਕਦੇ, ਮਾੜਾ ਨਾ ਬੋਲਿਓ।
ਕਦੇ ਵੀ
ਰਹਿਮਨ ਇਸ ਸੰਸਾਰ ਮੈਂ ਸਭ ਸੇ ਮਿਲੀਏ ਭਾਏ, ਰਹਿਮਨ ਇਸ ਸੰਸਾਰ ਮੈਂ ਸਭ ਸੇ ਮਿਲੀਏ ਭਾਏ, ਕਿਆ ਜਾਣੋ ਕਿਸ ਵੇਸ ਮੈਂ ਨਾਰਾਇਣ ਮਿਲ ਜਾਏ।
ਰਹਿਮਨ ਭਾਏ
ਉਹ ਕੀ ਪਤਾ ਕਿਹੜੇ ਰੂਪ ਦੇ ਸੰਤ, ਇੱਕ 6 ਤਰ੍ਹਾਂ ਦੇ ਅਵਤਾਰ ਹੁੰਦੇ ਐ। ਹੁਣ ਮੇਰੇ ਕੋਲ ਸਮਾਂ ਨਹੀਂ ਹੈ, ਮੈਂ ਕਹਿੰਦਾ ਹੁੰਦਾ ਕਿਤੇ ਸਮਾਂ ਨੂੰ ਜਿਵੇਂ ਕਿਤੇ ਅਵਤਾਰ ਪੁਰਬ ਹੁੰਦਾ ਨਾ, ਸਮਾਂ ਦੇ ਦਿਆ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਮਹਾਂਪੁਰਸ਼ਾਂ ਨੂੰ ਬੇਨਤੀ ਕਰਦੇ ਹਾਂ ਤਾਂ ਜੋ ਜਿਹੜੀਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਸਕਣ। ਨਿੱਤ ਅਵਤਾਰ ਜਿਹੜੇ 6 ਅਵਤਾਰਾਂ ਦੇ ਵਿੱਚ ਨਿੱਤ ਅਵਤਾਰ ਸੰਤ ਨੇ ਜਿਹੜੇ ਨਾ ਮਹਾਂਪੁਰਸ਼ ਬੰਦਗੀ ਕਰਨ ਵਾਲੇ ਨਿੱਤ ਅਵਤਾਰ ਹੁੰਦੇ ਨੇ ਉਹ। ਜਿੰਨਾ ਚਿਰ ਸੰਤ ਨੇ ਤਾਂ ਧਰਤੀ ਹੈ, ਜਿਸ ਦਿਨ ਸੰਤ ਖਤਮ ਹੋ ਗਏ ਧਰਤੀ ਖਤਮ ਹੋ ਜਾਣੀ ਹੈ ਬਸ। ਥੰਮੈ ਕੋਈ ਨਾ ਸਾਧ ਬਿਨ ਸਾਧ ਨਾ ਦਿਸੈ ਜਗ। ਇਹ ਧਰਤੀ ਖੜੀ ਸੰਤਾਂ ਮਹਾਂਪੁਰਖਾਂ ਦੇ, ਉਹ ਨਿੱਤ ਅਵਤਾਰ ਨੇ। ਹਰ ਜੁਗ ਜੁਗ ਭਗਤੋ ਪਾਇਆ ਪਾਇ ਰੱਖ। ਹਰ ਯੁੱਗ ਹਰ ਸਮੇਂ ਦੇ ਵਿੱਚ ਹਰ ਵੇਲੇ ਸੰਤ ਹੁੰਦਾ ਹੈ, ਹਰ ਵੇਲੇ ਮਹਾਂਪੁਰਸ਼ ਹੋਣਗੇ, ਹਰ ਇਲਾਕੇ ਦੇ ਵਿੱਚ ਹੋਣਗੇ। ਪਰ ਇਹ ਗੱਲ ਵੱਖਰੀ ਹੈ ਵੀ ਸਾਨੂੰ ਉਹਨਾਂ ਦੀ ਪਛਾਣ ਕੋਈ ਨਹੀਂ ਆਉਂਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਆ, ਉਹ ਕਿਤੇ ਦੇਖਿਓ ਸੰਤ ਨੂੰ ਕਿਤੇ ਭੁੱਲ ਕੇ ਵੀ ਨਾ ਮਾੜਾ ਕਹਿਓ। ਰਾਮ ਸੰਤ ਮੈਂ ਭੇਦ ਕਛ ਨਾਹੀ, ਸੰਤ ਰਾਮ ਹੈ ਏਕੋ, ਸੰਤਾਂ ਕੋਈ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਵਿਵੇਕੋ।
ਪਾਇਆ ਨਾਉ
ਉਹਨਾਂ ਸੰਤਾਂ ਨਾਲ ਮਸ਼ਕਰੀ ਕੀਤੀ ਨਾ ਵੀ ਇਹਦੇ ਕੁੱਖ ਦੇ ਵਿੱਚ ਉਹ ਜੰਮੂਗਾ ਜਿਹੜਾ ਤੁਹਾਡੀ ਕੁਲ ਦਾ ਨਾਸ ਕਰੇਗਾ। ਉਹ ਉਹਦੇ ਨਾਲ ਬਠੜੀ ਬੰਨੀ ਹੋਈ ਸੀ, ਬੱਠਲ ਬੰਨਿਆ ਹੋਇਆ ਸੀ।
ਉਹਦੇ ਨਾਲ
ਉਹ ਜਿਹੜੇ ਜਾਦਵ ਸੀ ਉਹ ਹੁਣ ਮਸ਼ਰੇ ਹੋਏ ਮੁੰਡੇ, ਸ਼ਰਾਬ ਪੀਤੀ ਹੋਈ, ਕਲੋਲਾਂ ਕਰਦੇ ਸੀ ਜਮਨਾ ਦੇ ਕਿਨਾਰੇ ਤੇ। ਕਹਿੰਦਾ ਸਾਧ ਨੂੰ ਛੇੜਦੇ ਆ ਕਹਿੰਦੇ ਅੱਜ ਦਰਵਾਸੇ ਰਿਸ਼ੀ ਨੂੰ। ਉਹ ਹੁਣ ਬੀਬੀਆਂ ਵਾਲੇ ਕੱਪੜੇ ਪਾ ਲਏ ਉਹਨਾਂ ਨੇ ਤੇ ਜਾ ਕੇ ਕਹਿਣ ਲੱਗੇ, ਬਾਬਾ ਐਂ ਦੱਸ, ਜਿਹੜੀ ਆਹ ਬੀਬੀ ਹੈ ਨਵੀਂ ਵਿਆਹੀ ਹੋਈ ਹੈ, ਇਹਦੀ ਕੁੱਖੋਂ ਕੀ ਜੰਮੂਗਾ? ਕਹਿੰਦੇ ਮੁੰਡਾ ਹੋਊਗਾ ਕਿ ਕੁੜੀ ਹੋਊਗੀ? ਉਹ ਕਹਿਣ ਲੱਗੇ, ਵਗ ਜਾਓ ਇਹ ਤੁਸੀਂ ਚੌੜ ਨਹੀਂ ਕਰਿਆ ਕਰਦੇ। ਕਹਿੰਦਾ ਨਾ ਬਾਬਾ ਦੱਸ। ਕਹਿੰਦੇ ਹੁਣ ਉਹੀ ਬੋਲੀ ਬੋਲਣ ਜਿਵੇਂ ਬੀਬੀਆਂ ਬੋਲਦੀਆਂ, ਮੈਨੂੰ ਤਾਂ ਬੋਲਣਾ ਨਹੀਂ ਆਉਂਦਾ। ਉਹ ਕਹਿਣ ਲੱਗੇ, ਇਹਦੀ ਕੁੱਖ ਤੋਂ ਜੰਮੂਗਾ, ਤੁਹਾਡੀ ਕੁਲ ਦਾ ਨਾਸ ਕਰੂਗਾ। ਇਹ ਦੱਸ ਕ੍ਰਿਸ਼ਨ ਨੂੰ ਆ ਕੇ ਦੱਸਿਆ, ਰੋਣ ਪਿੱਟਣ। ਕਹਿੰਦਾ ਹੋਊਗਾ ਇਹ ਐਂ ਹੋਊਗਾ, ਕਹਿੰਦੇ ਐਂ ਮਰੋਗੇ ਤੁਸੀਂ ਸਾਰੇ ਹੁਣ। ਉਹ ਕਹਿੰਦੇ ਫਿਰ ਹੁਣ ਮਾੜਾ ਮੋਟਾ ਤਾਂ ਕੋਈ ਉਪਰਾਲਾ ਤਾਂ ਕਰੀਏ, ਜਿਹੜਾ ਹੋਣਾ ਤਾਂ ਹੋਣਾ। ਬੜੇ ਹੱਥ ਪੈਰ ਬੰਨੇ। ਉਹ ਭਗਵਾਨ ਕ੍ਰਿਸ਼ਨ ਕਹਿੰਦੇ ਜਿਹੜੀ ਬਟਲੀ ਨੇ ਇਹਨੂੰ ਰਗੜ ਦਿਓ ਸਾਰੇ ਨੂੰ, ਜਮਨਾ ਦੇ ਕਿਨਾਰੇ ਰਗੜ ਦਿਓ ਉਹਨੂੰ ਸਾਰੇ ਨੂੰ ਪੱਥਰ ਦੇ ਨਾਲ। ਉਹ ਸਾਰੀ ਰਗੜ ਰਗੜ ਕੇ ਪਾਣੀ 'ਚ ਤਰ ਗਈ। ਅੱਗੇ ਜਿੱਥੇ ਕੱਕਾ ਰੇਤਾ ਸੀ ਨਾ, ਉੱਥੇ ਜਾ ਕੇ ਟਿਕੀ, ਉੱਥੇ ਪੰਨੀ ਹੋ ਗਈ। ਇੱਕ ਦਿਨ ਸਮਾਂ ਆਇਆ ਤੇ ਸ਼ਰਾਬ ਪੀਤੀ ਸਾਰੇ ਜਾਦਵਾਂ ਨੇ, ਤੇ ਤਿੱਖੀ ਪੰਨੀ ਆਪਸ ਦੇ ਵਿੱਚ ਕਿਸੇ ਗੱਲ ਤੋਂ ਲੜਾਈ ਝਗੜਾ ਹੋ ਗਿਆ ਤੇ ਪੰਨੀ ਮਾਰ ਮਾਰ ਕੇ ਮਰ ਗਏ ਤੇ ਇਕੱਲੇ ਰਹਿ ਗਏ ਤੇ ਕ੍ਰਿਸ਼ਨ ਭਗਵਾਨ ਜੀ। ਤੇ ਜਿਹੜੀ ਉਹ ਇੰਨਾ ਕੁ ਰਹਿ ਗਿਆ ਨਾ ਮਾੜਾ ਜਿਹਾ ਟੁਕੜਾ ਜਿਹਾ, ਉਹਨੂੰ ਕਹਿੰਦਾ ਇਹਨੇ ਕੀ ਕਰਨਾ, ਉਹਨੂੰ ਪਾਣੀ 'ਚ ਡਿੱਗਤਾ ਵੀ ਇਹਨੇ ਹੁਣ ਕੀ ਮਾਰਨਾ, ਉਦੋਂ ਹੋ ਗਿਆ ਖਤਮ। ਤੇ ਉਹਨੂੰ ਮੱਛੀ ਨਿਕਲ ਗਈ ਤੇ ਮੱਛੀ ਉਹ ਸ਼ਿਕਾਰੀ ਦੇ ਹੱਥ ਆ ਗਈ ਤੇ ਜਦੋਂ ਚੀਰੀ ਉਹਦੇ ਵਿੱਚੋਂ ਮੁਖੀ ਨਿਕਲੇ ਵੀ ਆਹ ਹਾ ਆਹ ਤੀਰ ਦੇ ਉੱਤੇ ਬੜੀ ਕਮਾਲ ਦੀ ਬੜਾ ਲੋਹਾ ਹੈ ਵੀ, ਕਿਉਂਕਿ ਮੱਛੀ ਦੇ ਵਿੱਚ ਰਹਿਣ ਕਰਕੇ ਮੱਛੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਉਹ ਤੇਲ ਹੁੰਦਾ ਹੈ, ਤੇਲ ਦੇ ਨਾਲ ਉਹਦੀ ਚਿਕਨਾਈ ਦੇ ਨਾਲ ਉਹ ਵਧੀਆ ਐਨ ਚਿਲਕੇ ਲੋਹਾ, ਤੇ ਉਹਨੇ ਤੀਰ ਦੇ ਉੱਤੇ ਲਾ ਲਿਆ, ਉਹਨੂੰ ਮੁਖੀ ਬਣਾ ਲਈ ਉਹਦੀ ਇੱਕੋ ਹੀ ਲੋਹੇ ਦੀ। ਹੁਣ ਉਹ ਉਹੀ ਤੀਰ ਕੱਢ ਲਿਆ ਉਹਨੇ ਜਿਹੜਾ ਮੱਛੀ ਦੇ ਪੇਟੋਂ ਲੱਗਿਆ ਵੀ ਆਹ ਤੀਰ ਦੀ ਪਰਖ ਕਰੀਏ ਪਹਿਲਾਂ। ਕਿੱਥੇ ਚਾੜਿਆ? ਚੇਲੇ ਤੇ ਚੜ੍ਹ ਕੇ ਸਾਹਮਣੇ ਦਿਸਦਾ ਸੀ ਭਗਵਾਨ ਕ੍ਰਿਸ਼ਨ ਦੇ ਗੋਡੇ ਦੇ ਉੱਤੇ ਰੱਖਿਆ ਹੋਇਆ ਪੈਰ, ਤੇ ਗੁਰਮੁਖ ਪਿਆਰੇ ਮਿਰਗ ਜਾਣ ਕਰਕੇ ਨਾ ਉਹਦੇ ਪਦਮ ਦੇ ਵਿੱਚ ਤੀਰ ਮਾਰੇ ਤੇ ਆਰ ਪਾਰ ਕਰ ਦਿੱਤਾ। ਬੋਲੋ ਸਤਨਾਮ। ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ। ਕੌਣ ਸਾਰੀ ਕਰਮਾਂ ਦੀ ਗਤੀ ਹੈ। ਆ ਗਿਆ ਜਿਸ ਵੇਲੇ ਨਾ ਲਟਾਇਆ ਭਗਵਾਨ ਜੀ ਪੈਰ ਫੜ ਕੇ ਬੈਠੇ ਹੋਏ ਅਫਸੋਸ ਦੇ ਵਿੱਚ ਦਰੇਗ। ਉਹ ਆ ਕੇ ਦੇਖਿਆ ਵੀ ਇਹ ਤੇ ਦੁਆਰਕਾ ਇਸ਼ ਭਗਵਾਨ ਕ੍ਰਿਸ਼ਨ ਜੀ ਨੇ ਬਦਕ ਰੋਣ ਲੱਗ ਪਿਆ। ਮਹਾਰਾਜ ਮੈਨੂੰ ਨਹੀਂ ਪਤਾ ਸੀ ਤੁਸੀਂ, ਬਹੁਤ ਵੱਡਾ ਪਾਪ ਉਪੱਦਰ ਹੋ ਗਿਆ, ਮਹਾਰਾਜ ਬਖਸ਼ ਲਓ। ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ ਕਾਹਨੂੰ ਕਾਹਨੂੰ ਹੋਇਆ ਪਾਪ, ਇਹ ਤਾਂ ਜਿਹੜਾ ਮੈਂ ਕਰਿਆ ਸੀ ਉਹਦੇ ਫਲ ਭੁਗਤ ਰਿਹਾ। ਉਹ ਕਹਿਣ ਲੱਗੇ ਇਹੋ ਜਿਹਾ ਤਾਂ ਮਹਾਰਾਜ ਕੁਛ ਨਹੀਂ, ਤੁਸੀਂ ਤੇ ਦਿਆਲੂ ਹੋ, ਤੁਸੀਂ ਤਾਂ ਦਾਤਾਂ ਦਿੰਦੇ ਹੋ, ਭਲਾ ਕਰਦੇ ਹੋ। ਮਹਾਰਾਜ ਨਹੀਂ, ਕਹਿੰਦਾ ਨਹੀਂ, ਮੈਂ ਪਹਿਲਾਂ ਤੇਰੇ ਤੀਰ ਮਾਰਿਆ ਹੋਇਆ, ਫਿਰ ਉਹ ਤਾਂ ਖਾਣਾ ਤਾਂ ਪੈਣੀ ਸੀ ਨਾ।
ਮਹਾਰਾਜ ਦਾ ਦੱਦਾ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ ਨਾ ਦੀਜੈ ਆਪਣੇ। ਫਰੀਦਾ ਲੋੜੈ ਦਾਖ ਬਿਜੋਰੀਆਂ, ਕਿੱਕਰ ਬੀਜੈ ਹੰਢੈ ਉੱਨ ਕਤਾਇੰਦਾ। ਕਹਿੰਦਾ ਮੈਂ ਉਹੀ ਆ ਰਾਮਚੰਦਰ, ਤ੍ਰੇਤੇ ਯੁੱਗ ਦਾ ਅਵਤਾਰੀ ਪੁਰਸ਼। ਉਹਦੇ ਸਿਰ ਤੇ ਹੱਥ ਰੱਖਿਆ, ਕਹਿੰਦਾ ਤੂੰ ਬਾਲੀ ਹੈ ਜਿਹਦੇ ਮੈਂ ਲੁੱਕ ਕੇ ਤੀਰ ਮਾਰਿਆ ਸੀ, ਹੁਣ ਤਾਂ ਸੱਜਣਾ ਮੇਰੇ ਤੀਰ ਮਾਰਨੇ ਸੀ ਨਾ, ਮੈਂ ਕਿਵੇਂ ਭੱਜ ਸਕਦਾ ਸੀ।